ਇੱਦਾਂ ਦਾ ਗੁੱਸਾ ਰੱਖੋਗੇ?
ਇਹਦਾ ਨੀ ਕਾਹਦਾ ਡਰ ਹੈ?
ਨਹੀਂ, ਡਰ ਕੋਈ ਨਹੀਂ।
ਕੋਈ ਨਹੀਂ। ਇੱਥੋਂ ਕਿੰਨੀ ਵਾਰ ਗੱਡੀਆਂ ਰੋਕੀਆਂ। ਹਰ ਬੁਲਾਉਂਦੇ, ਉਹਦਾ ਜਾਂਦਾ, ਉਹਦਾ ਜਾਂਦਾ। ਕਿ ਆਪਣੀ ਜੇਬਾਂ 'ਚ ਪੈਸਾ ਦੇ, ਬਾਕੀ ਬੇਬਰਬਾਦੀਆਂ ਕਰਾ ਦੇ। ਹੈਂ?
ਨਹੀਂ, ਰੋਕੀ ਸਕਦੇ ਹੋ। ਇਹਨਾਂ ਸੜਕਾਂ ਤੇ ਗੱਡੀਆਂ ਨਹੀਂ ਜਾਈ ਸਕਦੀਆਂ।
ਸਾਨੂੰ ਕੋਈ ਲੋੜ ਨਹੀਂ।
ਹਾਂਜੀ।
ਕਿਉਂ ਦੁਨੀਆ ਜੇ ਮਾਰਨਾ ਹੈ ਨਾ, ਤੇ ਇੱਕ ਵਾਰ ਬੰਬ ਸੁੱਟ ਦੇਣ, ਸਾਰੀ ਦੁਨੀਆ ਇੱਕ ਵਾਰ ਤਬਾਹੀ ਕਰਨ।
ਜਾਂਦਾ।
ਤੜਫਾਣੇ ਨਹੀਂ ਜੀ, ਦੁਨੀਆ ਤੜਫਣੀ ਨਹੀਂ ਚਾਹੀਦੀ। ਸਾਨੂੰ ਵੀ ਆਉਂਦੀਆਂ ਗੱਲਾਂ ਕਰਨੀਆਂ। ਸਾਨੂੰ ਗੱਲ ਨਹੀਂ ਕਰਨੀ ਆਉਂਦੀ? ਆਪਣੇ ਸਮਝਦੇ ਨਹੀਂ, ਜਿਹੜਾ ਬੰਦਾ ਬੋਲਿਆ ਨਾ, ਉਹਦੇ ਨਾਲ ਇਣਖਬਾਜ਼ੀ ਐਸੀ ਰੱਖਦੇ ਨੇ, ਰੜਕ ਕੱਢਦੇ ਨੇ। ਇਹ ਹੋਣੀ ਨਹੀਂ ਚਾਹੀਦੀ ਗੱਲ। ਕਿਉਂ ਕਰੈਸ਼ਰ ਲਗਾ ਦੇ? ਜੇਬਾਂ ਆਪਣੀਆਂ ਭਰਾ ਦੇ, ਡੈਂਪ ਲਾ ਦੇ ਮੁਕੇਰੀਆਂ ਜਾ ਕੇ, ਬੜੇ ਬੜੇ ਢਿੱਡਾਂ ਵਾਲੇ ਨਹੀਂ ਰੱਜਾ ਦੇ। ਇੱਥੇ ਦੁਨੀਆ ਨੂੰ ਮਾਰਾ ਦੇ, ਹੈਂ? ਲੋਕਾਂ ਨੂੰ ਪੈਸੇ ਦਾ ਮਸਲਾ, ਜਿਹਦੀ ਜੇਬਾਂ 'ਚ ਪੈਸੇ ਪਈ ਜਾਣੇ ਉਹੀ, ਉਹ ਬੋਲਦਾ ਨਹੀਂ।
ਤਗੜਾ।
ਉਹ ਬੰਦਾ ਬੋਲਦਾ ਨਹੀਂ। ਸਾਨੂੰ ਕੋਈ ਡਰ ਨਹੀਂ।
ਦੱਸਿਆ ਜੁੰਮੇ ਬਾਬੇ ਹੋਣੀ ਨਾਲ ਹੀ ਹੈ।
ਸਾਨੂੰ ਵੀ ਗੱਲ ਕਰਨੀ ਆਉਂਦੀ, ਸਭ ਗੱਲ ਕਰਨੀ ਆਉਂਦੀ।
ਬਣਨ ਦੇ ਰਿਕਾਰਡਿੰਗ।
ਗੱਲ ਕਰਨੀ ਕੋਈ
ਰਿਕਾਰਡ ਕਰ ਲਓ, ਵੀਡੀਓ ਰਿਕਾਰਡ ਕਰ ਲਓ।
ਬੰਦੇ ਥੱਲੇ ਪਿੱਛੂ ਬਣੇ ਦੇ ਨੇ। ਜਿਹਦੇ ਜੇਬਾਂ 'ਚ 10 ਪੈਸੇ ਪਈ ਜਾਣੇ ਨਾ, ਉਹ ਚੁੱਪ। ਜਿਸ ਬੰਦੇ ਦਾ ਢਿੱਡ ਪੀੜਾ, ਜਿਹਦਾ ਬੰਦਾ ਘਰ ਬਿਮਾਰ ਹੈ, ਉਹਨੇ ਤਾਂ ਜਾਣਾ। ਪਰ ਪਿਛਲੇ ਸਾਲ ਕਿੰਨੀ ਦੁਨੀਆ ਭੱਜ ਪਈ ਹੈ, ਘਰੋਂ ਬੇਘਰ ਹੋਏ। ਹੈਂ? ਕਿੰਨੀਆਂ ਚੋਰੀਆਂ, ਡੰਗਰ ਪਸ਼ੂ ਸਾਰੇ ਬੇਰਾਮ ਹੋਏ। ਕਿੰਨੀਆਂ ਭਾਗਾਂ ਮਗਰੋਂ ਚੋਰੀ ਲਾਈ ਜਾਂਦੇ।
ਦੁਨੀਆ ਚਲੀ ਗਈ ਤਾਂ ਮਗਰੋਂ ਭਾਵੇਂ ਦਾਣੇ ਕੱਢ ਲੈ, ਪੈਸੇ ਲੈ ਜਾ, ਉਸ ਵੇਲੇ ਪੈਸੇ
ਜੇ ਮਾਰਨਾ ਤੇ ਇੱਕ ਵਾਰ ਬੰਬ ਸੁੱਟ ਦੇਣ, ਨਹੀਂ ਤਾਂ ਦੁਨੀਆ ਦੇ ਇੱਦਾਂ ਤੜਫਾਣੇ ਨਹੀਂ, ਇਹ ਨਹੀਂ ਲੱਗਣੇ ਚਾਹੀਦੇ, ਠੀਕ ਹੈ? ਇਹ ਨਹੀਂ ਹੋਣਾ ਚਾਹੀਦਾ। ਇਹ ਥੋੜ੍ਹੇ ਹੋਣਾ ਚਾਹੀਦਾ। ਜਿੱਧਰ ਜਾਣਾ ਚਲੋ, ਅਸੀਂ ਜਾਣ ਨੂੰ ਤਿਆਰ ਹੈ ਨਾ। ਸਾਨੂੰ ਆਉਂਦੀ ਗੱਲ ਕਰਨੀ, ਠੀਕ ਹੈ? ਜੇ ਪੜ੍ਹੇ ਨਹੀਂ, ਨਹੀਂ ਪੜ੍ਹੇ ਨਹੀਂ ਅਸੀਂ, ਸਾਨੂੰ ਆਉਂਦੀ ਗੱਲ ਕਰਨੀ।
ਇਹੀ ਮਾਈਕ ਵਿੱਚ ਝਾਕਾ ਹੋ ਜਾਂਦਾ, ਫਿਰ ਬੋਲਦੇ ਨਹੀਂ।
ਸਾਨੂੰ ਆਉਂਦੀ ਗੱਲ ਕਰਨੀ।
ਠੀਕ ਹੈ ਅੰਮਾ, ਇਹੀ ਗੱਲ ਤੁਹਾਡੇ ਇਹ ਗੁੱਸਾ ਭਰ ਕੇ ਰੱਖਣ ਦੀ ਲੋੜ ਹੈ।
ਸਾਨੂੰ ਸਾਰੀ ਗੱਲ ਕਰਨੀ।
ਹਾਂਜੀ, ਬਿਲਕੁਲ ਸਹੀ ਕਹਿ ਰਹੇ ਹੋ।
ਗੱਡੀਆਂ, ਜਿਹੜਾ ਬੰਦਾ ਬੋਲਦਾ, ਉਹਦੇ ਬੱਚੇ ਨਾਲ ਰੱਖ ਬਾਜੀ ਰੱਖਦੇ ਨੇ। ਇਹ ਗੱਲ ਬਣਦੀ ਹੈ? ਕਮਾਈ ਕੇ ਖਾਣਾ, ਕੋਈ ਨਹੀਂ ਦਿੰਦਾ। ਦਿੰਦਾ ਕੋਈ ਕਿਸੇ ਨੂੰ? ਅਸੀਂ ਦਿਹਾੜੀ ਲਾਂਗੇ ਤਾਂ ਸਾਨੂੰ ਮਿਲਣਾ ਸਭ। ਇੱਦਾਂ ਕੋਈ ਨਹੀਂ ਦਿੰਦਾ ਕਿਸੇ ਨੂੰ। ਕੋਈ ਨਹੀਂ ਦਿੰਦਾ।
ਕਰੈਸ਼ਰ ਲੱਗੀ ਆ ਤਾਂ ਟਿੱਪਰਾਂ ਵਾਲੇ ਵੀ ਦਿਨ ਰਾਤ ਸੌਂ ਜਾਣਾ ਨਾ ਕਰੈਸ਼ਰ।
ਥੱਲੇ ਚਾਰ ਗੱਡੀਆਂ ਰੱਖੀਆਂ। ਹੈਂ?
ਇਹ ਸਾਰੇ ਸੜਕ ਹੁਣ ਭੱਜ ਜਾਂਦੀ ਆ,
ਸਾਡੇ ਬਰਾਦਰੀਆਂ ਨੂੰ ਅਕਲ ਹੈ ਨਹੀਂ, ਚੰਗਾ ਲੋਕਾਂ ਨੂੰ, ਚੰਗਾ ਲੋਕਾਂ ਨੂੰ ਅਕਲ ਹੈ ਨਹੀਂ, ਸ਼ਰਮ ਹੈ ਨਹੀਂ। ਇਹ ਦਿਖਦੇ ਨਹੀਂ, ਦਿਖਦੇ ਨਹੀਂ, ਇਹ ਚੱਲਦੇ ਨਹੀਂ।
ਚਲੋ, ਅਸੀਂ ਜਾਣੇ ਨੂੰ ਤਿਆਰ ਹੈ, ਜਿੱਧਰ ਵੀ ਤੁਸੀਂ ਟਰਾਲੀਆਂ ਕੱਢਣੀਆਂ, ਅਸੀਂ ਜਾਣੇ ਨੂੰ ਤਿਆਰ ਹੈ।
ਠੀਕ ਹੈ, ਚਲੋ ਅਗਲੀ ਗੱਲ, ਅਗਲੀ ਗੱਲ। ਜਿਹੜੇ ਬਜ਼ੁਰਗਾਂ ਨੇ ਗੱਲ ਕੀਤੀ ਹੈ, ਬਿਲਕੁਲ ਠੀਕ ਕੀਤੀ ਹੈ। ਤੁਹਾਡੇ 'ਚ ਇਹੀ ਗੁੱਸਾ ਭਰਨ ਅਸੀਂ ਆਏ ਹਾਂ ਕਿ ਤੁਸੀਂ ਗੁੱਸਾ ਕਰੋ ਇਸ ਗੱਲ ਨੂੰ ਲੈ ਕੇ। ਅਸੀਂ ਕਮੇਟੀ ਵੱਲੋਂ, ਦੇਖੋ, ਜੇ ਸਰਪੰਚ ਨਾ ਚੱਲੇ ਤਾਂ ਵੀ ਅਸੀਂ ਕਮੇਟੀ ਵੱਲੋਂ ਨਾਲ ਖੜਨਾ ਤੁਹਾਡੇ। ਤੁਹਾਡੀ ਅੱਜ ਇੱਥੇ ਅਸੀਂ ਕਮੇਟੀ ਬਣਾਣੀ ਹੈ, ਤਾਂ ਕਿ ਇਹ ਨਹੀਂ ਵੀ ਹੁਣ ਸਰਪੰਚ ਨੂੰ ਇੱਕ ਵਾਰ ਕਹਿ ਦੇਣਾ ਨਾਲ ਚੱਲਣਾ ਚਾਹੀਦਾ, ਜੇ ਨਹੀਂ ਚੱਲਦਾ ਤਾਂ ਵੀ ਪਿੰਡ ਵਾਲੇ ਤਾਂ ਖੜੇ ਰਹਿਣਗੇ ਨਾ ਕਮੇਟੀ। ਹੁਣ ਇਹ ਸਾਡੇ ਅਜੈਬ ਸਿੰਘ ਮੱਖੂ ਹੁਣੀ ਆ ਬਜ਼ੁਰਗ, ਇਹਨਾਂ ਦੇ ਪੁਰਾਣੇ ਪਿੰਡ ਹੈਗੇ ਆ ਉਹ ਇੱਧਰ ਮੱਖੂ ਵਾਲੀ ਸਾਈਡ, ਆਪਾਂ ਕਹੀਏ ਤਰਨ ਤਾਰਨ ਤੋਂ ਪਾਰ ਟੱਪ ਕੇ, ਇੱਥੋਂ ਕਾਫੀ ਦੂਰ ਹੈ। ਇੱਥੋਂ 150 ਕਿਲੋਮੀਟਰ ਹੋਣਾ ਇਹਨਾਂ ਦਾ ਪਿੰਡ, 250। ਜਿੱਥੋਂ ਇਹ ਉੱਠ ਕੇ ਇਹਨਾਂ ਨੇ ਇੱਥੇ ਜ਼ਮੀਨਾਂ ਵਸਾਈਆਂ ਤੇ ਇੱਥੇ ਆ ਕੇ ਵਸੇ। ਕਿੰਨੇ ਸਾਲ ਹੋ ਗਏ ਜੀ ਤੁਹਾਨੂੰ ਇੱਥੇ ਆਏ ਨੂੰ? ਹਾਂ, 31ਵਾਂ ਸਾਲ ਹੋ ਗਿਆ ਇਹਨਾਂ ਨੂੰ ਇੱਥੇ ਜ਼ਮੀਨਾਂ ਬਣਾਈਆਂ। ਇਹ ਨਵੇਂ ਜਿਹੜਾ ਨਾਮ ਨਗਰ ਹੈ, ਇੱਥੇ ਵਸਾਇਆ ਇਹਨਾਂ ਨੇ ਸਾਰਾ ਕੁਝ। ਹੁਣ ਬਜ਼ੁਰਗ ਹੋ ਗਏ, ਪੂਰਾ ਪਰਿਵਾਰ ਹੈ ਇੱਥੇ ਇਹਨਾਂ ਦਾ, ਪੂਰਾ ਮਹੱਲਾ ਹੈ, ਨਾਲ ਗੁੱਜਰ ਹੈ, ਬਾਬੇ ਜੁੰਮੇ ਹੋਣਾਂ ਦਾ ਘਰ ਹੈ ਉੱਥੇ। ਉੱਥੇ ਪੂਰਾ ਇੰਨਾ ਕੀਤਾ, ਉੱਥੇ ਆ ਕੇ ਇੱਕ ਕ੍ਰੈਸ਼ਰ ਲਗਵਾਤਾ। ਹੁਣ ਇਹ ਬੈਠੇ ਹੋਏ ਆ ਉੱਥੇ, ਇਹਨਾਂ ਦੀ ਕਮੇਟੀ ਹੈ ਬਣਾਈ ਹੋਈ ਅਸੀਂ, ਖਨਨ ਰੋਕੋ ਜ਼ਮੀਨ ਬਚਾਓ। ਅੱਜ 46-47 ਦਿਨ ਹੋ ਗਏ, ਉੱਥੇ ਰੋਜ਼ ਧਰਨਾ ਜਿਹੜਾ ਇਹਨਾਂ ਦਾ, ਉੱਥੇ ਤੰਬੂ ਲਾਇਆ, ਪੱਕੇ ਬੈਠੇ ਆ। ਕ੍ਰੈਸ਼ਰ ਲੱਗ ਗਿਆ, ਉਹਨਾਂ ਨੇ ਚਲਾ ਵੀ ਦਿੱਤਾ 4-5 ਦਿਨ। ਜਦੋਂ 4-5 ਦਿਨ ਚਲਾਇਆ, ਇਹਨਾਂ ਨੇ ਲਾ ਲਿਆ ਹਿਸਾਬ ਤਾਂ ਵੀ ਇਹ ਚੱਲਿਆ ਰਹਿ ਗਿਆ, ਅਸੀਂ ਇੱਥੋਂ ਮਰ ਗਏ। ਇੰਨਾ ਰੌਲਾ, ਇੰਨੀ ਪਟਾਈ, ਜਾਣਗੇ ਕਿੱਥੇ? ਇਹਨਾਂ ਨੇ ਪੱਕਾ ਡੇਰਾ ਲਾ ਲਿਆ, ਤੰਬੂ ਲਾ ਕੇ ਰੋਜ਼ ਰਾਤ ਦਿਨ ਉੱਥੇ ਬੈਠੇ ਰਹਿੰਦੇ ਆ ਤੇ ਰੋਜ਼ ਅਖਬਾਰਾਂ 'ਚ ਜਾਂਦਾ। ਅਫਸਰ ਵੀ ਰਿਪੋਰਟਾਂ ਬਣਾ ਕੇ ਲਗਾਤਾਰ ਉੱਪਰ ਚੰਡੀਗੜ੍ਹ ਭੇਜਦੇ ਆ, ਭਾਈ ਵੀ ਇਹ ਬੰਦ ਕਰੋ, ਇਹ ਗਲਤ ਲੱਗ ਗਿਆ, ਗਲਤ ਲੱਗ ਗਿਆ। ਉਹ ਦਬਕੇ ਵੀ ਕਈ ਵਾਰ ਕ੍ਰੈਸ਼ਰ ਵਾਲੇ ਮਾਰਦੇ, ਪਰ ਇਹ ਡਟੇ ਹੋਏ ਆ। ਹੁਣ ਅਸੀਂ ਇਹਨਾਂ ਦੀ ਮਦਦ ਨਾਲ ਤੁਹਾਨੂੰ ਇੱਕ ਵਾਰ ਰਾਤ ਇੱਥੇ ਮੀਟਿੰਗ ਕਰਕੇ ਗਿਆ ਮੈਂ। ਮੈਂ ਲੇਟ ਜ਼ਰੂਰ ਹੋ ਗਿਆ ਕਿਉਂਕਿ ਮੁਕੇਰੀਆਂ ਸਾਡੀ ਮੀਟਿੰਗ ਸੀਗੀ। ਤੇ ਦੁਬਾਰਾ ਅੱਜ ਦੀ ਮੀਟਿੰਗ ਰੱਖੀ ਵੀ ਤੁਹਾਨੂੰ ਤਗੜੇ ਕਰੀਏ, ਤੁਹਾਨੂੰ ਜਾਗਰੂਕ ਕਰੀਏ। ਜਾਗਰੂਕ ਕਰੀਏ ਇਹ ਗੱਲ ਕਹਿ ਕੇ ਵੀ ਜੇ ਲੱਗ ਗਿਆ ਤੇ ਸਾਡੇ ਪੱਲੇ ਕੱਖ ਨਹੀਂ। ਕਹਿਤਾ ਨਾ ਬਜ਼ੁਰਗਾਂ ਨੇ। ਹੁਣ ਤੁਸੀਂ ਇਹ ਗੁੱਸਾ ਰੱਖਣਾ ਭਰ ਕੇ ਅੰਦਰ, ਅੰਦਰ ਗੁੱਸਾ ਭਰ ਕੇ ਰੱਖਣਾ ਵੀ ਅਸੀਂ ਆਪਣੇ ਇਲਾਕੇ ਨੂੰ ਬਚਾਉਣ ਦੇ ਲਈ ਜੋ ਹੋ ਸਕਿਆ ਉਹ ਕਰਨਾ ਹੈ। ਇੱਥੇ ਕੋਈ ਕ੍ਰੈਸ਼ਰ ਨਹੀਂ ਅਸੀਂ ਲੱਗਣ ਦੇਣਾ ਹੋਰ, ਨਹੀਂ ਤਾਂ ਲਾਈਨ ਲੱਗੀ ਹੋਈ ਹੈ, ਤੁਹਾਡਾ ਇਲਾਕਾ ਸਾਰਾ ਪੱਟ ਦੇਣਾ ਹੈ। ਇਹ ਛੱਡੋ, ਤੁਹਾਡਾ ਪਿੰਡ ਛੱਡੋ, ਇਹ ਇੱਧਰ ਨੂੰ ਪਾਸੇ ਨੂੰ ਵੀ ਚੱਲ ਜਾਣਾ ਹੈ। ਸਾਡਾ ਪਿੰਡ ਤੱਕ ਨਹੀਂ ਛੱਡਣਾ, ਹਾਲੇ ਇੱਥੋਂ 2 ਕਿਲੋਮੀਟਰ ਪਰੇ ਵੀ ਹੋਊਗਾ ਉੱਧਰੋਂ। ਇੱਕ ਟਰੱਕ ਉੱਧਰੋਂ, ਹਾਂ, ਧਾਮੀ ਵਾਲੇ ਪਾਸੇ ਉੱਧਰ ਨੂੰ ਆ ਰਿਹਾ ਹੈ, ਇੱਕ ਟਰੱਕ ਇੱਧਰੋਂ ਉੱਧਰ ਨੂੰ ਜਾ ਰਿਹਾ ਹੈ। ਤੇ ਬਚਣੇ ਕੀ ਹੈ? ਇਹੀ ਉਹ ਪੈਲ ਬਚਣੇ ਆ ਜਿੱਥੇ ਪੱਥਰ ਨਹੀਂ, ਪੈਲਾਂ ਦੇ ਵਿੱਚ ਤਾਂ ਮਕਾਨ ਵੀ ਨਹੀਂ ਪੈਂਦਾ। ਜਿੱਦਾਂ ਦਾ ਉਹ ਏਰੀਆ, ਉੱਥੇ ਤਾਂ ਮਕਾਨ ਵੀ ਨਹੀਂ ਚੱਜ ਨਾਲ ਰਹਿੰਦਾ। ਹੁਣ ਜਿਹੜਾ ਤੁਸੀਂ ਹੰਢਾਇਆ ਸਾਰਾ ਕੁਝ, ਇਹ ਅੱਗੇ ਨਾ ਹੰਢਾਣਾ ਪਏ, ਇਹਦੇ ਕਰਕੇ ਤੁਹਾਨੂੰ ਖੜੇ ਹੋਣਾ ਪੈਣਾ। ਅੱਜ ਅਸੀਂ ਇੱਕ ਕਮੇਟੀ ਬਣਾਣੀ ਹੈ। ਇਹ ਨਹੀਂ ਵੀ ਉਹਦੇ 'ਚ ਔਰਤਾਂ ਹੋਣ ਜਾਂ ਮਰਦ ਹੋਣ। ਅਸੀਂ ਜਿਹੜੀ ਟੋਟਿਆਂ ਦੇ ਵਿੱਚ ਜਿਹੜੀ ਸੜਕਾਂ ਸੁੜਕਾਂ ਬੰਦ ਕਰਾ ਕੇ ਰੱਖੀਆਂ, ਅੱਜ ਵੀ ਉੱਥੇ ਸ਼ੀਲਾ ਦੇਵੀ ਹੈ ਸਰਪੰਚ ਸਾਡੀ ਉਸ ਪਿੰਡ ਦੀ। ਪਹਿਲਾਂ ਉਹ ਸਰਪੰਚ ਸਰਪੰਚ ਨਹੀਂ ਸੀਗੇ, ਸਾਡੇ ਤੁਹਾਡੇ ਵਰਗੇ ਸੀਗੇ, ਇਕੱਲੇ ਖੜ ਗਏ। ਨਾਲ ਜੀਤ ਕੌਰ ਹੈ, ਕਾਂਜੂ ਪੀਰ ਦੀ ਕੁੜੀ, ਉੱਥੇ ਵੀ ਹੋਈ ਦੀ ਹੈ।
ਉਹ ਪੈਂਚ ਨਹੀਂ, ਉਹ ਬਣੀ ਆ ਹੁਣ। ਉਹਨਾਂ ਨੇ ਹੌਸਲਾ ਲਾ ਕੇ ਉੱਥੇ ਖੜ ਗਏ, ਨਾਲ ਪੂਰਾ ਪਿੰਡ ਖੜਾ ਹੋਇਆ। ਉੱਥੋਂ ਅੱਜ ਟਰੱਕ ਨਹੀਂ ਟੱਪਣ ਦਿੰਦੇ। 2017 ਦੇ ਟਰੱਕ ਹੈ ਬੰਦ ਕਰਾਏ, 17 ਤੇ ਅੱਜ ਕਿੰਨਾ ਚੜ੍ਹ ਗਿਆ? 25। ਲਗਭਗ 7-8 ਸਾਲ ਹੋ ਗਏ, ਇੱਕ ਵੀ ਟਰੱਕ ਨਹੀਂ ਪਿੰਡ 'ਚ ਟੱਪਣ ਦਿੱਤਾ, ਨਾ ਟਰਾਲੀ। ਨਹੀਂ ਤਾਂ ਟੋਟਿਆਂ ਕੋਈ ਵੀ ਬਾਗ ਵੀ ਫੋਨ ਕਰਕੇ ਪੁੱਛਣਾ, "ਤੁਹਾਡੇ ਪਿੰਡ 'ਚੋਂ ਟਰਾਲੀ ਜਾਂਦੀ?" ਉਹ ਕਹਿਣਾ, "ਨਾ, ਇਹਦੀ ਜ਼ਰੂਰਤ ਹੈ ਨਹੀਂ।" ਅੱਛਾ, ਪਹਿਲਾਂ ਜਾਂਦੀ ਹੁੰਦੀ ਗੀ? ਉਹਨਾਂ ਨੇ ਕਹਿਣਾ, "ਪਹਿਲਾਂ ਜਾਂਦੀ ਸੀਗੀ, ਸਾਡੇ ਪਿੰਡ ਦਾ ਬੰਦਾ ਵੀ ਆਇਆ ਹੈਗਾ ਟਰਾਲੀ ਥੱਲੇ, ਚਾਹੇ ਟਰੱਕ ਥੱਲੇ ਆਇਆ, ਟੋਟਿਆਂ ਦੇ ਵਿੱਚੋਂ ਜਾਂਦੀ ਸੀ, ਹੁਣ ਨਹੀਂ ਜਾਂਦਾ ਕੋਈ।" ਹੰਦਵਾਲ ਵੀ ਜਾਂਦੇ ਹੈਗੇ ਟਰੱਕ। ਹੰਦਵਾਲ ਲੋਕਾਂ ਨੇ ਐਨ ਧਰਨਾ ਲਾ ਕੇ ਰੱਖਿਆ, ਉੱਥੋਂ ਪੁਸ਼ਪਾ ਹੈ, ਪੁਸ਼ਪਾ, ਕਮਲੇਸ਼, ਤਿੰਨ ਚਾਰ, ਉਹਨਾਂ ਦਾ ਚੰਗੀ ਟੀਮ ਹੈਗੀ, ਉਹਨਾਂ ਨੇ ਚੰਗਾ ਰੌਲਾ ਪਾ ਕੇ ਰੱਖਿਆ ਸਾਲ ਇੱਕ। ਲੜਾਈ ਤਾਂ ਦੇਖੋ ਔਖੀ ਹੈ, ਬਹਿਣੇ ਪੈਂਦਾ। ਹੁਣ ਉੱਥੋਂ ਕੋਈ ਟਰੱਕ ਨਹੀਂ ਟੱਪਦਾ। ਉਹਨਾਂ ਦੇ ਮੰਦਰ, ਦਿਆਲੂ ਬਾਬੇ ਦੇ ਮੰਦਰ ਲਾਗੋਂ ਟਰਾਲੀਆਂ ਜਾਂਦੀਆਂ, ਉਹਨਾਂ ਨੇ ਵੱਡੇ ਵੱਡੇ ਮੁੱਢ ਐ ਉੱਥੇ ਸੁੱਟੇ ਦੇ। ਉੱਥੋਂ ਗੱਡੀ ਟਪਾਣੀ ਔਖੀ ਹੈ, ਟਰਾਲੀਆਂ ਕਿੱਥੋਂ ਟਪਾ ਲੈਣਗੇ? ਉਹ ਵੀ ਕੰਮ ਬੰਦ। ਉਹਨਾਂ ਨੂੰ ਪਿੱਛੋਂ ਪਿੱਛੇ ਚੋਰੀ ਰਸਤੇ ਕੱਢੇ ਦੇ ਆ। ਦੋਨੇ ਕੰਮ ਕਰਨ ਦੀ ਲੋੜ ਹੈ। ਇਹਨਾਂ ਨੂੰ ਰਸਤਿਆਂ ਦੇ ਉੱਪਰ ਟੱਪਣ ਵੀ ਨਹੀਂ ਦੇਣਾ ਤੇ ਪਹਿਲਾਂ ਹੀ ਹੁਣ ਤੁਹਾਡੇ ਪਿੰਡ 'ਚ ਤੁਸੀਂ ਸ਼ੁਰੂਆਤ ਪਹਿਲਾਂ ਹੀ ਕਰ ਦੇਣੀ ਹੈ, ਤਾਂ ਕਿ ਅਗਲੇ ਨੂੰ ਪਤਾ ਲੱਗ ਜੇ ਵੀ ਭਾਈ ਜੇ ਮੈਂ ਇੱਥੇ ਆਇਆ, ਇਹਨਾਂ ਲੋਕਾਂ ਨੇ ਜੁੱਤੀਆਂ ਨਾਲ ਹੀ ਮਾਰ ਦੇਣਾ। ਮੈਂ ਇੱਥੇ ਕ੍ਰੈਸ਼ਰ ਨਹੀਂ ਕੋਈ ਲਾਣਾ, ਜਿਹੜਾ ਮਰਜ਼ੀ ਲਾਊ, ਉਹਨੂੰ ਸਾਫ਼ ਕਹਿ ਦੇਣਾ, ਭਾਈ ਜਿੱਥੇ ਮਰਜ਼ੀ ਤੂੰ ਲੈ ਜਾ, ਆਪਣੇ ਕੋਠੇ ਤੇ ਲਾ ਲੈ ਜਾਂ ਆਪਣੇ ਪਿੰਡ ਦੇ ਵਿੱਚੋਂ ਵਿੱਚ ਲਾ, ਤੈਨੂੰ ਪਿੰਡ ਵਾਲੇ ਆਪਣੇ ਘਰ ਦੇ ਜਦੋਂ ਜੁੱਤੀਆਂ ਮਾਰਨਗੇ ਜਾਂ ਤੇਰੇ ਨਿਆਣੇ ਨਾ ਸੁਣਨਗੇ, ਫਿਰ ਤੈਨੂੰ ਪਤਾ ਲੱਗਣਾ। ਹੁਣ ਇਹ ਅਸੀਂ ਇੱਥੇ ਬਣਾਣੀ ਹੈ ਕਮੇਟੀ ਇਸ ਗੱਲ ਨੂੰ ਲੈ ਕੇ, ਤਾਂ ਕਿ, ਕਿਉਂਕਿ ਮੇਰੀਆਂ ਇਹਨਾਂ ਗੱਲਾਂ ਨਾਲ ਸਾਰੇ ਸਹਿਮਤ ਹੈ ਕਿ ਨਹੀਂ, ਤੁਸੀਂ ਇਹ ਦੱਸੋ, ਸਹਿਮਤ ਹੋ ਸਾਰੇ? ਤੁਸੀਂ ਸਹਿਮਤ ਹੋ ਕਿ ਨਹੀਂ? ਸਾਰੇ ਨਹੀਂ ਬੋਲੇ ਬੰਦੇ।
ਹਾਂਜੀ।
ਗੱਲ ਪਤਾ ਕੀ ਹੈ, ਅਸੀਂ ਤਾਂ ਇੱਥੇ ਬੈਠੇ ਆਂ, ਅੱਜ ਤਾਂ ਅਸੀਂ ਮੀਟਿੰਗ ਸੁਣ ਲਈ, ਗੱਲਾਂ ਕਰ ਲਈਆਂ, ਸ਼ਾਮਾਂ ਨੂੰ ਉਹੀ ਕ੍ਰੈਸ਼ਰ ਵਾਲੇ ਜਾਂ ਹੋਰ ਬੰਦਾ ਜਿਹੜਾ ਮੋਹਤਬਰ, ਉਹਦੇ ਨਾਲ ਭਾਈਵਾਲੀ, ਯਾਰ ਉੱਥੇ ਧਰਮਿੰਦਰ ਬੋਲ ਗਿਆ, ਪਿੰਡ ਵਾਲਿਆਂ ਨੂੰ ਭੜਕਾ ਗਿਆ ਆ ਕੇ। ਮੈਨੂੰ ਸਾਰੇ ਇਹੀ ਕਹਿੰਦੇ ਆ ਵੀ ਉਹ ਆਂਦਾ ਤੇ ਉਹ ਬਾਹਰੋਂ ਆ ਕੇ ਭੜਕਾ ਦਿੰਦਾ ਲੋਕਾਂ ਨੂੰ, ਕਰੋ ਜੀ ਉੱਤੇ ਪਰਚੇ ਦਰਜ। ਅਸੀਂ ਤਾਂ ਕਹੀ ਚਲੋ ਸਾਡਾ ਜਿਹੜਾ ਕੰਮ ਆ, ਅਸੀਂ ਫਰਜ਼ ਆਪਣਾ ਅਦਾ ਕਰਨਾ ਹੀ ਕਰਨਾ, ਕਿਉਂਕਿ ਸਾਨੂੰ ਪਤਾ ਇਹ ਨਿਆਣੇ ਜਿਹੜੇ ਨਿੱਕੇ ਨਿੱਕੇ, ਹਜੇ ਇਹਨਾਂ ਨੂੰ ਕੋਈ ਗੱਲ ਨਹੀਂ ਸਮਝ, ਪਰ ਜਦੋਂ ਇਹਨਾਂ ਨੇ ਵੱਡੇ ਹੋਣਾ, ਇਹਨਾਂ ਨੇ ਕਹਿਣਾ ਸਾਡੇ ਪਤਾ ਨਹੀਂ ਕਿੱਦਾਂ ਦੇ ਮਾਂ ਪਿਓ ਕਿੱਦਾਂ ਦੇ ਹੈਗੇ ਵੀ ਲੋਕੀ ਤਾਂ ਮਾਪੇ ਨਿਆਣੇ ਨੂੰ ਪੜ੍ਹਾਉਂਦੇ ਆ, ਚੰਗਾ ਕਰਦੇ ਆ, ਚੰਗਾ ਘਰ ਬਣਾ ਕੇ ਦਿੰਦੇ ਆ, ਸਾਡੇ ਮਾਪਿਆਂ ਨੇ ਸਾਨੂੰ ਖੱਡੇ ਪਾ ਕੇ ਦਿੱਤੇ, ਦਰਿਆ 'ਚ ਹੀ ਸੁੱਟੀ ਦਾ। ਮੈਂ ਗੱਲ ਕਹਿਣਾ ਹੁੰਨਾ ਵੀ ਕੱਲ੍ਹ ਨੂੰ ਜੀ ਨਿਆਣਿਆਂ ਨੂੰ ਮਾਰਨਾ ਇਹਨਾਂ ਖੱਡਿਆਂ 'ਚ ਤੇ ਅੱਜ ਹੀ ਸਲਫਾਸ ਦੇ ਦਿਓ ਜੇ ਲੜਨਾ ਨਹੀਂ ਤੁਸੀਂ। ਕੱਲ੍ਹ ਨੂੰ ਟਰੱਕ ਥੱਲੇ ਆ ਕੇ, ਟਰਾਲੀ ਥੱਲੇ ਆ ਕੇ ਕੋਈ ਹਾਦਸਾ ਹੋਵੇ ਤੁਹਾਡੇ ਨਾਲ, ਤੁਹਾਡੇ ਘਰ ਦੇ ਜੀਅ ਦੇ ਨਾਲ ਜਾਂ ਬੱਚੇ ਦੇ ਨਾਲ, ਉਦੋਂ ਜੀ ਲੜਾਣਾ, ਉਦੋਂ ਜੀ ਲੜਨਾ। ਹੁਣ ਕਿਉਂ ਨਹੀਂ ਅਸੀਂ ਲੜਦੇ, ਪਹਿਲਾਂ ਕਿਉਂ ਨਹੀਂ ਬੋਲਦੇ? ਤਾਂ ਕਿ ਇਦਾਂ ਦੀ ਬਿਮਾਰੀ ਆਏ ਹੀ ਨਾ, ਇਦਾਂ ਦੀ ਬਿਮਾਰੀ ਪਿੰਡ 'ਚ ਵੜੇ ਹੀ ਨਾ। ਤੇ ਜਿੱਥੇ ਲੋਕ ਲੜਦੇ ਪਏ ਆ, ਸਾਡੇ 'ਚ ਜਿੰਨੀ ਕੁ ਹਿੰਮਤ ਹੈ ਕਿ ਦੂਜੇ ਚੌਥੇ ਦਿਨ ਜਾਂ ਆਪਣੇ ਪਿੰਡ ਦੇ ਵਿੱਚੋਂ ਵਾਰੀ ਆਈ ਵੀ ਜਾਓ ਯਾਰ, ਅੱਜ ਪੰਜ ਸੱਤ ਜਾਣੇ ਤੁਸੀਂ ਬੈਠ ਕੇ ਆਓ ਉਹਨਾਂ ਦੇ ਨਾਲ, ਉੱਥੇ ਗਿਣਤੀ ਵਧੂਗੀ, ਗਿਣਤੀ ਵਧੂਗੀ। ਜਿਹੜੀ ਰਿਪੋਰਟ ਰੋਜ਼ ਆਣੀ ਆ ਉੱਪਰ, ਉੱਥੇ ਰਿਪੋਰਟ ਜਾਣੀ ਆ ਵੀ ਭਾਈ ਅਸੀਂ ਵੋਟਾਂ ਲੈਣੀਆਂ ਉੱਥੋਂ ਪਿੰਡਾਂ ਦੇ ਲੋਕਾਂ ਤੋਂ, ਵੋਟਾਂ ਕਿੱਦਾਂ ਲਵਾਂਗੇ? ਉਹ ਸਾਰੇ ਲੋਕ ਤਾਂ ਉੱਥੇ ਧਰਨੇ ਤੇ ਬੈਠੇ ਦੇ ਆ।
ਮੰਤਰੀ ਨੂੰ ਆਉਂਦੇ ਨਾ ਇਹ ਸਾਰੇ, ਕੱਲ੍ਹ ਨੂੰ ਕਿੱਦਾਂ ਆਣਗੇ ਇੱਥੇ ਵੋਟਾਂ ਲੈਣ? ਜਿਹੜੇ ਲੋਕਾਂ ਨੇ ਕਹਿਣਾ ਵੀ ਸਾਨੂੰ ਜਦੋਂ ਅਸੀਂ ਰੁੜਾ ਦੇ ਗਏ, ਉੱਥੇ ਧਰਨੇ ਤੇ ਬੈਠੇ ਸੀਗੇ, ਉਦੋਂ ਕਿੱਥੇ ਸੀਗੇ ਤੁਸੀਂ? ਉਦੋਂ ਨਹੀਂ ਤੁਹਾਨੂੰ ਇਹ ਘਰਾਂ ਦੇ ਰਾਹ ਜਾਪੇ? ਇਹ ਗੱਲਾਂ ਉਹਨਾਂ ਨੂੰ ਸਾਫ਼ ਪਤਾ ਲੱਗ ਜਾਂਦੀਆਂ, ਰਿਪੋਰਟਾਂ ਜਾਣੀਆਂ, ਉਹਨਾਂ ਨੇ ਕਹਿਣਾ ਵੀ ਨਹੀਂ ਭਾਈ, ਕੱਲ੍ਹ ਨੂੰ ਵੀ ਬਣਨਾ ਮੈਂ ਇੱਥੇ, ਚਾਹੇ ਉਹ ਕਾਂਗਰਸ ਵਾਲਾ ਹੈ, ਚਾਹੇ ਉਹ ਝਾੜੂ ਵਾਲਾ ਹੈ, ਚਾਹੇ ਵੀ, ਸਾਰਿਆਂ ਨੂੰ ਲੱਗ ਜਾਣਾ ਪਤਾ। ਮੈਂ ਕਹਿਣਾ ਭਾਈ ਇਹ ਕ੍ਰੈਸ਼ਰ ਬੰਦ ਕਰਾਓ, ਸਾਰਿਆਂ ਨੇ ਜਿੰਨੇ ਲੀਡਰਾਂ ਨੇ ਬੋਲਣਾ ਤਾਂ ਚੁਟਕੀ ਨਾਲ ਬੰਦ ਹੋ ਜਾਣਾ। ਹਜੇ ਬੋਲਦੇ ਨਹੀਂ ਕਿਉਂਕਿ ਇਹਨਾਂ ਨੂੰ ਹਿੱਸਾ ਪੱਤੀਆਂ ਪੂਰੀਆਂ ਸੈੱਟ ਹੋਈਆਂ ਹੋਈਆਂ। ਇਹਨਾਂ ਨੂੰ ਕੋਈ ਸਾਡੇ ਇਲਾਕੇ ਦੇ ਨਾਲ ਨਹੀਂ ਹੈ। ਇਹਨਾਂ ਨੂੰ ਸਿਰਫ ਇਹ 5 ਸਾਲਾਂ ਬਾਅਦ ਸੀਟ ਮਿਲ ਗਈ ਹੈ, ਕੋਈ ਗੱਲ ਨਹੀਂ, ਵੋਟਾਂ ਪੈ ਗਈਆਂ, 5 ਸਾਲਾਂ ਬਾਅਦ ਦੇਖਾਂਗੇ, ਉਨੇ ਸਮੇਂ ਤੱਕ ਕਰ ਲਓ ਇਕੱਠੇ ਕਿੰਨੇ ਕੁ ਹੁੰਦੇ ਆ। ਇੱਕ ਕ੍ਰੈਸ਼ਰ ਲੱਗ ਰਿਹਾ, ਉਹਦੇ ਕੋਲ 10-20 ਲੱਖ ਲੈ ਲਓ, ਹਿੱਸਾ ਪਾ ਲਿਆ। ਦੂਜਾ ਲੱਗ ਰਿਹਾ, ਉਹਦੇ ਕੋਲ 10-20 ਲੈ ਲਓ, ਹਿੱਸਾ ਪੈ ਗਿਆ, ਗੱਲ ਠੀਕ ਹੈ, ਗੱਲ ਖਤਮ। ਅਸੀਂ ਤੁਸੀਂ ਜਿਹੜੇ ਹੈਗੇ ਮਾਤੜ, ਕਿਉਂਕਿ ਸਾਡੇ ਪੈਰਾਂ 'ਚ ਮਹਿੰਗਾਈ ਦਾ, ਬੇਕਾਰੀ ਦਾ, ਲੜਾਈਆਂ, ਹਰ ਚੀਜ਼ ਦਾ ਸਾਡੇ ਪੈਰਾਂ 'ਚ ਤਾਂ ਸੰਗਲ ਬੱਝਿਆ ਪਿਆ। ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਸਾਡਾ ਸੌਦਾ ਕਿਹੜਾ ਕਰ ਗਿਆ। ਜਦੋਂ ਤੁਹਾਡੇ ਇੱਥੇ ਲੱਗ ਜਾਣਾ ਕ੍ਰੈਸ਼ਰ ਤੇ ਤੁਹਾਡੇ ਪਿੰਡਾਂ ਤੋਂ ਵੇਚ ਹੀ ਗਿਆ ਨਾ ਕੋਈ ਬੰਦਾ। ਤੁਸੀਂ ਜਿੰਨੇ ਮਰਜ਼ੀ ਬਾਹਰ ਧਰਨੇ ਲਾ ਲਓ, ਚਾਹੇ ਜਿੰਨੇ ਮਰਜ਼ੀ ਜੋ ਮਰਜ਼ੀ ਕਰ ਲਓ, ਬਾਹਰ ਜਿੱਲੇ ਅਸੀਂ ਵਿਕ ਗਏ ਤਾਂ ਫਿਰ ਤਾਂ ਵਿਕ ਗਏ, ਫਿਰ ਚੀਕਾਂ ਮਾਰੇ ਦਾ ਕੋਈ ਰੌਲਾ ਨਹੀਂ ਹੁੰਦਾ। ਇਸ ਕਰਕੇ ਸਾਨੂੰ ਖੜੇ ਹੋਣੇ ਪੈਣਾ ਹੁਣੀ। ਤੁਸੀਂ ਹੌਸਲਾ ਰੱਖਿਆ, ਬਜ਼ੁਰਗਾਂ ਨੇ ਬੋਲਿਆ, ਇਹ ਹੈ ਗੱਲ, ਜਿੱਦਾਂ ਦਾ ਗੁੱਸਾ ਚਾਹੀਦਾ, ਇਹ ਤੁਹਾਡੇ ਅੰਦਰ ਗੁੱਸਾ ਹੋਊਗਾ। ਡਾਂਗ ਸੋਟਾ ਪੱਥਰ ਨਹੀਂ ਮਾਰਨਾ ਕਿਸੇ ਟਰੱਕ ਨੂੰ, ਕਿਸੇ ਟਰਾਲੀ ਨੂੰ, ਕਿਸੇ ਬੰਦੇ ਨੂੰ। ਲਫ਼ਜ਼ਾਂ ਦੇ ਨਾਲ ਬੋਲਣਾ, ਭਾਈ ਵੀ ਇਹ ਕੰਮ ਗਲਤ ਹੈ, ਬੰਦ ਕਰ, ਨਹੀਂ ਤਾਂ ਤੇਰਾ ਕੱਢਾਂਗੇ ਜਲੂਸ। ਹੁਣ ਪਿੰਡ ਜੇ ਇੱਥੇ ਸੜਕ ਤੇ ਬੈਠ ਜੇ, ਕਿਹਦੀ ਮਜਾਲ ਹੈ? ਟਰੈਕਟਰ ਡਰਾਈਵਰ ਤਾਂ ਇੱਕੋ ਹੀ ਆਊਗਾ ਨਾ, ਉਹਦੀ ਮਜਾਲ ਹੈਗੀ ਆ ਬੰਦੇ ਤੇ ਚੜ੍ਹ ਕੇ ਟਰੱਕ ਟਪਾ ਲੂਗਾ? ਨਾ। ਜੇ ਪਿੰਡ ਖੜਾ ਹੋ ਗਿਆ, ਪਿੰਡ ਦਾ ਮੋਹਤਬਰ ਲੰਬੜ, ਸਰਪੰਚ, ਪੰਚ, ਉਹਨੂੰ ਵੀ ਕਹਿਣਾ ਵੀ ਨਹੀਂ, ਪਿੰਡ ਮੇਰਾ ਕਹਿੰਦਾ ਭਾਈ ਵੀ ਇੱਥੋਂ ਟਰੱਕ ਨਹੀਂ ਟੱਪਣਾ, ਮੇਰਾ ਪਿੰਡ ਕਹਿੰਦਾ ਇੱਥੋਂ ਟਰਾਲੀ ਨਹੀਂ ਟੱਪਣੀ, ਭਾਈ ਮੋੜ ਕੇ ਲੈ ਜਾ, ਜਿੱਥੋਂ ਮਰਜ਼ੀ ਚੱਲ ਜਾ, ਤੇਰੇ ਅੱਗੇ ਹੱਥ ਜੋੜਦੇ ਆ, ਤੇਰੀ ਜ਼ਰੂਰ ਦਿਹਾੜੀ ਟੁੱਟਦੀ ਹੈ, ਪਰ ਸਾਡਾ ਇੱਥੇ ਸਿਲਸਿਲਾ ਹੀ ਜੀਣ ਦਾ ਖਤਮ ਹੋ ਜਾਣਾ ਹੈ। ਇਹ ਗੱਲਾਂ ਹੁਣ ਕਰਨੀਆਂ ਹੈ। ਅਸੀਂ ਕਮੇਟੀ ਬਣਾਣੀ ਹੈ ਤੁਹਾਡੀ ਇੱਕ, ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ। ਉਹ ਕਮੇਟੀ ਬਣਾ ਕੇ ਆਉਣ ਵਾਲੇ ਸਮੇਂ 'ਚ ਅਸੀਂ ਇੱਦਾਂ ਦੀਆਂ ਮੀਟਿੰਗਾਂ ਕਰਦੇ ਹੀ ਰਹਿਣਾ। ਮੀਟਿੰਗਾਂ ਕਰਕੇ ਤਾਂ ਕਿ ਜਾਗ ਇੱਥੇ ਖਬਰ ਲੱਗ ਜਾਣੀ ਨਾ ਜਿੱਲੇ, ਤੇ ਪਤਾ ਸਾਰਿਆਂ ਨੂੰ ਲੱਗ ਜਾਣਾ ਪਤਾ ਵੀ ਭਾਈ ਉਹ ਪਿੰਡ ਦੇ ਲੋਕ ਖੜੇ ਆ, ਉੱਥੇ ਪੰਗਾ ਨਹੀਂ ਲੈਣਾ, ਕਿਸੇ ਨੇ ਪੈਸੇ ਨਹੀਂ ਲਾਣੇ। ਹੁਣ ਢਾਡਿਆਂ ਨੇ ਪੈਸੇ ਤਾਂ ਲਾ ਲਏ ਨਾ, 6-7 ਕਰੋੜ ਲਾ ਲਿਆ, ਹੁਣ ਉਹਦੇ ਗਲ ਦੇ ਵਿੱਚ ਹੱਡੀ ਹੈ, ਨਾ ਉਹ ਨਿਗਲਣ ਜੋਗਾ ਨਾ ਉਗਲਣ ਜੋਗਾ। ਲੋਕਾਂ ਨੇ ਕ੍ਰੈਸ਼ਰ ਚੱਲਣ ਨਹੀਂ ਦੇਣਾ, ਉਹ ਪੱਟ ਕੇ ਕਿਤੇ ਹੋਰ ਲੈ ਨਹੀਂ ਜਾ ਸਕਦਾ, ਮਰ ਗਿਆ ਬਸ। ਤੜਫਦਾ, ਕਈ ਵਾਰ ਗਾਲਾਂ ਵੀ ਕੱਢਦਾ, ਬਹੁਤ ਕੁਝ ਲੜਨ ਨੂੰ ਵੀ ਜਾਣਾ, ਪਰ ਤੁਸੀਂ ਹੌਸਲਾ ਬਣਾ ਕੇ ਰੱਖਣਾ ਆਪਣਾ। ਅਸੀਂ ਤੁਹਾਨੂੰ ਇਹ ਸੱਦਾ ਹੈ ਕਿਉਂਕਿ ਅਸੀਂ 5 ਤਰੀਕ ਦਾ ਇੱਕ ਸੱਦਾ ਦਿੱਤਾ ਹੈ, ਪਰ ਸਾਨੂੰ ਉਹਦੇ ਤੋਂ ਪਹਿਲਾਂ ਇੱਕ ਮੀਟਿੰਗ ਮਿਲ ਰਹੀ ਹੈ ਸਰਕਾਰ ਦੇ ਨਾਲ।
ਉਹਦੇ ਨਾਲ ਕੀ ਗੱਲਬਾਤ ਹੁੰਦੀ ਆ, ਉਹ ਅਸੀਂ ਤੈਅ ਕਰਨਾ ਹੈ ਕੱਲ੍ਹ ਤੱਕ। ਕੱਲ੍ਹ ਦਾ ਟਾਈਮ ਲਿਆ ਉਹਨਾਂ ਨੇ, ਅੱਜ 3 ਹੈ, ਕੱਲ੍ਹ 4 ਹੈ। ਉਹ 'ਚ ਫਿਰ ਅਸੀਂ ਅੱਗੇ ਪ੍ਰੋਗਰਾਮ ਤੁਹਾਨੂੰ ਮੈਸੇਜ ਪੁੱਜ ਜਾਣੇ ਆ ਮਿੰਟੋ ਮਿੰਟ। ਅੱਜ ਅਸੀਂ ਬਣਾਣੀ ਹੈ ਤੁਹਾਡੀ ਕਮੇਟੀ, ਤਾਂ ਕਿ ਜਿਹੜਾ ਅਗਲੇ ਜਿਹੜੇ ਧਰਨੇ ਮੁਜ਼ਾਹਰੇ ਜਾਂ ਜਿੱਥੇ ਵੀ ਜਾਣ ਦੀ ਲੋੜ ਪੈਂਦੀ ਹੈ ਜਾਂ ਪਿੰਡ ਦੇ ਵਿੱਚ ਵੀ ਪੈਂਦੀ ਹੈ, ਤੁਹਾਡੀ ਕਮੇਟੀ ਖੜੀ ਹੋਵੇ, ਕਿਉਂਕਿ ਲਾੜੇ ਤੋਂ ਬਗੈਰ ਬਰਾਤ ਨਹੀਂ ਹੁੰਦੀ। ਸੱਚੀ ਗੱਲ ਹੈ ਨਾ। ਹੁਣ ਆਈ ਕਹਦੀ ਹੈ, ਬੋਲ ਕੇ ਚੱਲ ਗਏ, ਤੁਸੀਂ ਵੀ ਸੁਣ ਸੁਣ ਕੇ ਘਰ ਚੱਲ ਜਾਣਾ, ਸ਼ਾਮ ਨੂੰ ਚੁੱਲ੍ਹੇ ਤੇ ਦੁੱਖ ਥੋੜਾ ਜਿਹਾ ਕਰ ਲੈਣਾ, ਗੱਲਾਂ ਕਰ ਲੈਣੀਆਂ। ਅੱਛਾ, ਤੁਸੀਂ ਕੌਣ, ਮੈਂ ਕੌਣ, ਕੱਲ੍ਹ ਨੂੰ ਕੋਈ ਪਤਾ ਨਹੀਂ। ਇੱਥੇ ਆ ਕੇ ਮੈਨੂੰ 2 ਵਜੇ ਇਹਨਾਂ ਨੇ ਕਿਹਾ, ਮੈਂ 2 ਵਜੇ ਦਾ ਇੱਥੇ ਆ ਕੇ ਬੈਠਾ ਹੋਇਆ ਤੁਹਾਡੇ ਪਿੰਡ, ਸਾਰਾ ਕੰਮ ਧੰਦੇ ਛੱਡ ਕੇ ਵੀ 2 ਵਜੇ ਟਾਈਮ ਤੇ ਪੁੱਜਣਾ, ਪਰ ਇਕੱਠੇ ਹੁੰਦੇ ਹੁੰਦੇ ਅਸੀਂ 3-4, ਸਾਡੇ ਟਾਈਮ ਕਾਫੀ ਹੋ ਗਿਆ। ਪਰ ਜੇ ਸਾਡੀ ਕਮੇਟੀ ਬਣੀ ਹੁੰਦੀ, ਸਿੱਧੇ ਅਸੀਂ ਪ੍ਰਧਾਨ ਜੀ ਨੂੰ ਫੋਨ ਮਾਰਨਾ, ਜਿਹੜਾ ਸਾਡਾ ਇੱਥੋਂ ਦਾ ਕੋਈ ਉਹਨੂੰ ਤਨਖਾਹ ਨਹੀਂ ਲਾਣੀ, ਜਿਹੜਾ ਕਮੇਟੀ ਦਾ ਪ੍ਰਧਾਨ ਬਣਾ ਦੇਣਾ, ਕੰਮ ਹੀ ਪੈਣਾ ਉਹਨੂੰ ਵੀ। ਹਾਂ, ਇੰਨਾ ਵੀ ਕੰਮ ਨਹੀਂ ਪੈਣਾ ਵੀ ਉਹਨੂੰ ਕਿਤੇ ਕੋਈ ਪੰਗੇ 'ਚ ਪਾ ਦਾਂਗੇ ਜਾਂ ਚੜ੍ਹਾਈ ਰੱਖਾਂਗੇ ਨਾ, ਆਪਣੇ ਪਿੰਡ ਨੂੰ ਬਚਾਉਣ ਦੇ ਲਈ, ਆਪਣੇ ਇਲਾਕੇ ਨੂੰ ਬਚਾਉਣ ਦੇ ਲਈ ਉਹਨੂੰ ਮੋਹਤਬਾਰੀ ਕਰਨੀ ਹੈ। ਤੇ ਕੱਲ੍ਹ ਨੂੰ ਕਮੇਟੀ ਨੂੰ ਫਿਰ ਅਸੀਂ ਸਿੱਧੇ ਸੱਦਾ ਦੇਣਾ ਵੀ ਹਾਂ ਜੀ, ਤੁਹਾਡੇ ਪਿੰਡ ਮੀਟਿੰਗ ਕਰਨੀ ਹੈ, ਤੇ ਤਾਂ ਕਿ ਤੁਸੀਂ ਸੁਨੇਹਾ ਲਾ ਕੇ ਪਿੰਡ ਮਿੰਟੋ ਮਿੰਟ ਲੋਕ ਇਕੱਠੇ ਹੋਣ। ਕੱਲ੍ਹ ਨੂੰ ਤੁਹਾਡੇ ਪਿੰਡ ਦੇ ਵਿੱਚ ਕੋਈ ਗੱਲ ਹੁੰਦੀ ਹੈ, ਤੁਹਾਡੀ ਕਮੇਟੀ ਮਿੰਟੋ ਮਿੰਟ ਇਕੱਠੇ ਹੋਵੋ, ਤੁਸੀਂ ਸਲਾਹ ਕਰੋ ਤੇ ਤੁਸੀਂ ਸਾਨੂੰ ਬਾਹਰ ਸੱਦਾ ਦਿਓ, ਕਿਉਂਕਿ ਕਮੇਟੀਆਂ ਇਹ ਸਾਰੇ ਪਿੰਡਾਂ ਦੇ ਵਿੱਚ ਹੌਲੀ ਹੌਲੀ ਬਣਦੀਆਂ ਪਈਆਂ। ਇੱਧਰ ਪਹਿਲਾਂ ਬਣੀਆਂ ਹੋਈਆਂ, ਇੱਧਰ ਨਵੇਂ ਘਰਾਂ ਹੰਦਵਾਲ ਹੁਣ ਵੀ ਬਣੀਆਂ ਆ, ਚੱਕ ਮੀਰਪੁਰ ਵੀ ਪਹਿਲਾਂ ਬਣੀਆਂ ਹੋਈਆਂ, ਤਲਵਾੜੇ ਵੀ ਹੈ। ਫਿਰ ਇੱਕ ਕੜੀ, ਇੱਕ ਇੱਕ ਮੋਤੀਆਂ ਦਾ ਇੱਕ ਹਾਰ ਬਣ ਜਾਣਾ। ਜਿੱਲੇ ਵੱਡਾ ਸਾਡਾ ਇਕੱਠ ਹੋ ਜਾਣਾ, ਇਲਾਕਾ ਇਕੱਠਾ ਹੋ ਜਾਣਾ, ਫਿਰ ਅਫਸਰਾਂ ਨੂੰ ਤੇ ਮੰਤਰੀਆਂ ਨੂੰ ਸਾਹ ਪੈ ਜਾਣਾ, ਭਾਈ ਇੱਥੇ ਪੰਗਾ ਨਹੀਂ ਲੈਣਾ, ਇੱਥੇ ਇੱਕ ਪਿੰਡ ਦੇ ਲੋਕ ਹੈ ਨਹੀਂ, ਇੱਥੇ 30 ਪਿੰਡਾਂ, 35 ਪਿੰਡਾਂ ਦੇ ਲੋਕ ਹੈ। ਜਿਹੜੇ 30-35 ਪਿੰਡਾਂ ਦੇ ਲੋਕ ਸੜਕਾਂ ਤੇ ਆ ਗਏ ਨਾ, ਸਾਰਾ ਕੁਝ ਇਹਨਾਂ ਨੇ ਬੰਦ ਕਰ ਦੇਣਾ। ਠੀਕ ਹੈ, ਕਮੇਟੀ ਬਣਾਉਣ ਦੇ ਲਈ ਤੁਸੀਂ ਸਹਿਮਤ ਹੋ ਸਾਰੇ ਸਾਥੀ? ਇਹ ਦੱਸੋ ਹੁਣ ਤੁਸੀਂ, ਬਣਾਈਏ ਕਮੇਟੀ? ਬਣਾਈਏ ਜੀ ਕਮੇਟੀ? ਲਿਆਓ ਕਾਗਜ਼ ਲਿਆਓ ਕੋਈ ਆਪਣੇ ਨਵੇਂ ਘਰਾਂ ਤੋਂ ਤੇ ਪੈਨ ਫੜੋ। ਕਿਹੜੇ ਨਵੇਂ ਘਰਾਂ ਤੋਂ ਕੋਈ ਸਿਆਣਾ ਨੌਜਵਾਨ? ਹੈਂ? ਬੜਾਲੀ ਦੇ ਦਾ।
ਰਾਜੂ, ਰਾਜੂ।
ਮੇਰੇ ਲੈਪਟਾਪ ਵਾਲੇ ਬੈਗ।